ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਹੁਤ ਸਾਰਾ ਪਿਆਰ ਸਤਿਕਾਰ तमाम ਮੀਡੀਆ ਦੇ ਜਿੰਨੇ ਵੀ ਪਰਸਨਸ ਜਿੱਥੇ ਪਹੁੰਚੇ ਨੇ ਸਭ ਦਾ ਬਹੁਤ ਬਹੁਤ ਸ਼ੁਕਰੀਆ ਮੇਰੇ ਨਾਲ ਮੇਰੀਆਂ ਸੱਜੀਆਂ ਕੱਪੀਆਂ ਬਾਵਾ ਮੇਰੇ ਭਰਾ ਸਾਰੇ ਪਹੁੰਚੇ ਨੇ ਸਾਡਾ ਗਾਣਾ ਆ ਰਿਹਾ ਜੀ ਦਾਦੀ ਅੰਮੀ ਹੈ ਕੱਲ ਨੂੰ ਇਹ ਗਾਣਾ ਰਿਲੀਜ਼ ਹੋ ਜਾਣਾ ਜੀ ਮੇਰੇ ਅਫੀਸ਼ੀਅਲ YouTube ਚੈਨਲ ਦੇ ਉੱਤੇ ਸੋ ਇਸ ਗਾਣੇ ਨੂੰ ਤੁਸੀਂ ਜ਼ਰੂਰ ਪਿਆਰ ਦੇਣਾ ਇਸ ਗਾਣੇ ਦੇ ਵਿੱਚ ਬਹੁਤ ਪਿਆਰਾ ਮੈਸੇਜ ਹੈ ਰਿਸ਼ਤਿਆਂ ਨੂੰ ਦਰਸਾਉਂਦਾ ਇਹ ਗਾਣਾ ਔਰ ਮੈਨੂੰ ਲੱਗਦਾ ਕਿ ਮਾਂ ਦੀ ਗੱਲ ਹੁੰਦੀ ਹੈ ਪਿਓ ਦੀ ਗੱਲ ਹੁੰਦੀ ਹੈ ਪੈਣ ਭਰਾਵਾਂ ਦੀ ਗੱਲ ਹੁੰਦੀ ਹੈ ਪਰ ਬਹੁਤ ਰੇਅਰ ਗਾਣੇ ਹੋਣੇ ਜਿਨ੍ਹਾਂ ਵਿੱਚ ਦਾਦਾ ਦਾਦੀ ਦੀ ਗੱਲ ਹੁੰਦੀ ਹੋਗੀ ਔਰ ਮੈਨੂੰ ਲੱਗਦਾ ਕਿ ਇਹ ਗਾਣਾ ਦਾਦੀ ਦੇ ਪਿਆਰ ਨੂੰ ਦਰਸਾਉਂਦਾ ਇੱਕ ਦਾਦੀ ਤੇ ਪੋਤੇ ਦੀ ਪੋਤੇ ਦੇ ਪਿਆਰ ਦੀ ਗੱਲ ਹੈ ਤੇ ਉਮੀਦ ਕਰਦਾ ਇਹ ਗਾਣਾ ਤੁਹਾਨੂੰ ਚੰਗਾ ਲੱਗੇ ਕਿਉਂਕਿ ਪਿਆਰ ਇੱਕ ਹੈਗਾ ਪੰਜਾਬ ਦੇ ਕਲਚਰ ਜਿਦਾ ਪਿਆਰ ਅੱਜ ਵੀ ਹੈਗਾ ਜਿਹੜੇ ਪਰਿਵਾਰਾਂ ਦਾ ਲਗ ਲਗ ਪੰਜਾਬ ਪੇ ਕੇਮ ਪ੍ਰਦੇਸ਼ਾਂ ਜਿਹਾ ਲੱਗਦਾ ਕਿਉਂ ਪਿਆਰ ਅੱਜ ਵੀ ਬੰਦਰਾ ਤੇ ਕੰਮ ਮੈਨੂੰ ਇਹਦਾ ਲੱਗਦਾ ਜੀ ਕਿ ਬਹੁਤ ਸਾਰੀਆਂ ਚੀਜ਼ਾਂ ਸਾਡੀਆਂ ਲੋਪ ਹੋ ਰਹੀਆਂ ਨੇ ਤੁਸੀਂ ਗਾਣਿਆਂ ਦੇ ਵਿੱਚ ਸਿਰਫ ਇਹ ਚੀਜ਼ਾਂ ਦਿਖਾਉਣ ਵਾਸਤੇ ਰਹਿ ਗਈਆਂ ਬਹੁਤ ਰੇਅਰ ਪਿੰਡ ਰਹੇਗੇ ਜਿਨ੍ਹਾਂ ਵਿੱਚ ਅੱਜ ਵੀ ਉਹ ਰਿਸ਼ਤੇ ਕਾਇਮ ਨੇ ਦਾਦਾ ਦਾਦੀ ਦਾ ਪਿਆਰ ਕਾਇਮ ਹੈ ਇੱਕ ਦੂਜੇ ਦੀ ਗੱਲ ਨੂੰ ਜਰਿਆ ਜਾਂਦਾ ਹੈ ਸਹਿਆ ਜਾਂਦਾ ਹੈ ਜੇ ਕੋਈ ਵੱਡੇ ਨੇ ਘੂਰ ਦਿੱਤਾ ਤਾਂ ਛੋਟਾ ਬਰਦਾਸ਼ਤ ਕਰ ਲਾਂਦਾ ਪਰ ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਦੇ ਸਹੀ ਫੈਕਟ ਵੀ ਨੇ ਤੇ ਮੈਨੂੰ ਲੱਗਦਾ ਹੈ ਕਿ ਕਿਤਨਾ ਕਿਤੇ ਇਹਦੇ ਬੈਡ ਫੈਕਟ ਵੀ ਨੇ ਕਿਉਂਕਿ ਸਹੀ ਚੀਜ਼ਾਂ ਨੂੰ ਘੱਟ ਪ੍ਰਮੋਟ ਕੀਤਾ ਜਾਂਦਾ ਔਰ ਗਲਤ ਚੀਜ਼ ਨੂੰ ਬਹੁਤ ਜਲਦੀ ਚੱਕ ਲਿੱਤਾ ਜਾਂਦਾ ਔਰ ਮੈਨੂੰ ਇਹ ਲੱਗਦਾ ਕਿ ਜੇ ਘਰ ਦੇ ਵਿੱਚ 5 ਮੈਂਬਰ ਨੇ ਤਾਂ 10 ਫੋਨ ਨੇ ਤਾਂ ਅਸੀਂ ਮੋਸਟਲੀ ਟਾਈਮ ਆਪਣਾ ਫੋਨਾਂ ਦੇ ਉੱਤੇ ਯੂਜ਼ ਕਰਦੇ ਆ ਤਾਂ ਆਪਣੇ ਲਈ ਟਾਈਮ ਹੀ ਨਹੀਂ ਆ ਸੋ ਮੇਰਾ ਜਿੰਨਾ ਵੀ ਸਾਡਾ ਯੂਥ ਹੈ ਮੇਰੇ ਭੈਣ ਭਰਾ ਨੇ ਹਮ ਉਮਰ ਨੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਆਪਣੇ ਰਿਸ਼ਤਿਆਂ ਨੂੰ ਟਾਈਮ ਦਿਓ ਆਪਣੇਆਂ ਨੂੰ ਟਾਈਮ ਦਿਓ ਇਹ ਪੈਸਾ ਵੀ ਕਮਾ ਲਾਂਗੇ ਸਾਰੀਆਂ ਚੀਜ਼ਾਂ ਵੀ ਜੇ ਟੀਵੀ ਦੇ ਉੱਤੇ ਕੋਈ ਫਿਲਮ ਚੱਲਦੀ ਹੈ ਉਹਨੂੰ ਅੱਜ ਦੇ ਟਾਈਮ 'ਚ 스마트 ਟੀਵੀ ਆ ਗਿਆ ਉਹਨੂੰ ਰਿਵਰਸ ਕਰਕੇ ਆਪਾਂ ਦੁਬਾਰਾ ਸੇ ਦੇਖ ਸਕਦੇ ਆ ਪਰ ਜਿਹੜਾ ਰਿਸ਼ਤਾ ਲੰਘਿਆ ਉਹ ਵਾਪਸ ਨਹੀਂ ਆਉਂਦਾ ਉਹਨਾਂ ਦੀ ਕਦਰ ਸਕੀ ਦੇਖ ਲਿਓ ਕਿ ਜਿਹੜਾ ਕੀਤਾਂ ਦਾ ਜਿਹੜਾ ਹੈ ਆਸਤਰਾ ਜਿਹੜਾ ਸਾਰਾ ਜਿਹੜਾ ਟੈਨ ਦੇਖਦਾ ਜਾ ਰਿਹਾ ਹੈ ਆ ਸਟੇਜ ਦੇ ਉੱਤੇ ਵੀ ਜਿਹੜਾ ਹੈ ਕਈ ਕਲਾਕਾਰਾਂ ਨੂੰ ਦੁਪਹੀ ਤੱਕ ਭੇਜ ਦਿੰਦਾ ਜੀ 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 ਇਸ ਸਭ ਚੀਜ਼ ਨੂੰ ਕਿੱਦਾਂ ਦੇਖਦੇ ਹੋ ਭਾਜੀ ਮੈਨੂੰ ਇਹ ਲੱਗਦਾ ਹੈ ਕਿ ਨਾ ਕਿਤੇ ਨਾ ਕਿਤੇ ਅਸੀਂ ਆਰਟਿਸਟਾਂ ਦੀ ਸ਼ਾਭੀ ਬਿਲਕੁਕੁਲ ਹੀ ਖਰਾਬ ਕਰ ਲਈ ਕਲਾਕਾਰਾਂ ਨੂੰ ਅਸੀਂ ਬਿਲਕੁਲ ਹੀ ਡਾਊਨ ਕਰ ਲਿਆ ਕਲਾਕਾਰ ਅੱਜ ਦੇ ਟਾਈਮ ਤੋਂ ਤੁਸੀਂ ਪਿੱਛੇ ਥੋੜਾ ਦੇਖ ਕੇ ਦੇਖ ਲਓ ਸਰਦੂਲ ਸਾਹਿਬ ਸੀ ਹੰਸ ਰਾਜ ਜੀ ਸੀਗੇ ਗਾਉਂਦੇ ਸੀ ਜਦੋਂ ਸਟੇਜਾਂ ਦੇ ਉੱਤੇ ਕਿੰਨਾ ਲੋਕ ਗੁਰਦਾਸ ਮਾਨ ਸਾਹਿਬ ਟਿਲ ਨਾਉ ਅੱਜ ਪਰਫਾਰਮ ਕਰਦੇ ਨੇ ਲੋਕ ਕਿੰਨਾ ادب ਦਿੰਦੇ ਨੇ ਕਿੰਨਾ ਸਤਿਕਾਰ ਦਿੰਦੇ ਨੇ ਅਸੀਂ ਪਰਫਾਰਮ ਕਰਨ ਜਾਂਦੇ ਹਾਂ ਸਾਨੂੰ ਲੋਕ ਪਿਆਰ ਕਰਦੇ ਪਰ ਪੇਸ਼ੈਂਸ ਲੈਵਲ ਨਾਲ ਜਿਹੜਾ ਲੋਕਾਂ ਦਾ ਉਹ ਥੋੜਾ ਜਿਹਾ ਕਿਤਨਾ ਕਿਤੇ ਇਦਾਂ ਹੋਣ ਲੱਗ ਗਿਆ ਕਿ ਆ ਵੀ ਚੀਜ਼ ਫਟਾਫਟ ਹੋ ਜੇ ਆ ਵੀ ਚੀਜ਼ ਫਟਾਫਟ ਹੋ ਜੇ ਤਾਂ ਮੈਨੂੰ ਲੱਗਦਾ ਕਿ ਆਰਟਿਸਟ ਵੀ ਯਾਰ ਤੁਹਾਡੇ ਚੋਂ ਨਿਕਲੇ ਹੋਏ ਨੇ ਤੇ ਤੁਸੀਂ ਉਹਨਾਂ ਨੂੰ ਵੀ ਪਿਆਰ ਹੀ ਦਿਆ ਕਰੋ ਤੇ ਆਰਟਿਸਟਾਂ ਦੀ ਵੀ ਇਹ ਫਰਜ਼ ਬਣਦਾ ਹੈ ਕਿ ਜੇ ਲੋਕ ਤੁਹਾਨੂੰ ਪਿਆਰ ਕਰਦੇ ਨੇ ਇਨਕਲੂਡਿੰਗ ਮੀ ਮੈਂ ਆਪਣੀ ਵੀ ਗੱਲ ਕਰਦਾ ਕਿ ਜੇ ਸਾਨੂੰ ਲੋਕ ਪਿਆਰ ਕਰਦੇ ਨੇ ਮੈਂ ਇਹ ਗਾਣਾ ਕੋਈ ਮੈਂ ਕਮਰਸ਼ੀਅਲ ਐਂਗਲ ਲਈ ਨਹੀਂ ਕੀਤਾ ਇਹ ਮੇਰੀ ਆਪਣੀ ਰੂਹ ਬੀਏ ਗਾਣਾ ਮੈਂ ਕਰਾਂ ਕਿਉਂਕਿ ਮੈਨੂੰ ਲੱਗਦਾ ਕਿ ਇਹਦੇ ਨਾਲ ਮੇਰਾ ਕੋਈ ਐਡਾ ਕੋਈ ਮੈਨੂੰ ਕੋਈ ਵਾਓ ਫੈਕਟਰ ਨਹੀਂ ਹੈ ਪਰ ਮੇਰਾ ਇੱਕ ਆਪਣੀ ਸੈਟੀਸਫੈਕਸ਼ਨ ਆ ਕਿ ਮੇਰਾ ਇਹ ਮੈਸੇਜ ਲੋਕਾਂ ਤੱਕ ਜਾਵੇ ਚਾਹੇ ਉਹਨੂੰ 10 ਲੋਕ ਸੁਣਨ ਚਾਹੇ 100 ਸੁਣ ਉਹ ਮੇਰੇ ਲਈ ਮੈਟਰ ਨਹੀਂ ਕਰਦਾ ਪਰ ਇੱਕ ਚੰਗੀ ਬੁੱਕ 'ਚ ਇਹ ਗਾਣਾ ਆਉਣਾ ਚਾਹੀਦਾ ਹੈ ਕਿ ਇੱਕ ਰਿਸ਼ਤੇ ਨੂੰ ਦਰਸਾਉਂਦਾ ਹੈ ਜੇ 10 ਲੋਕਾਂ ਨੂੰ ਲੋਕਾਂ ਨੇ ਵੀ ਇਹ ਗਾਣਾ ਉਹਨਾਂ ਨੇ ਸਮਝ ਲਿਆ ਤਾਂ ਸ਼ਾਇਦ 10 ਘਰ ਬਚ ਸਕਦੇ ਨੇ ਰਿਸ਼ਤੇ ਵੀ ਇਹ ਵੀ ਪਤਾ ਜਾਂਦਾ ਕਿ ਵਾਓ ਫੈਕਟਰ ਕੋਈ ਵੀਊ ਫੈਕਟਰ ਵਾਸਤੇ ਜਿਹੜਾ ਆ ਲਗਾਤਾਰ ਅਜਿਹੇ ਗਾਣੇ ਜਿਹੜੇ ਨੇ ਕੱਢੇ ਜਾਂਦੇ ਹੋ ਜਾਂਦੇ ਕੋਈ ਜੀ ਜੀ ਸਰ ਮੈਨੂੰ ਇਹ ਲੱਗਦਾ ਕਿ ਆਪਦੇ ਟਾਈਮ 'ਚ ਨਾ ਛੋਸ਼ੇਬਾਜੀ ਜ਼ਿਆਦਾ ਹੋ ਗਈ ਤਾਂ ਕਲਾਕਾਰ ਨੂੰ ਮੈਂ ਗੱਲ ਹੋਈ ਆ ਕਿ ਕੀ ਫਰਕ ਹੁੰਦਾ ਤੁਹਾਡੀ ਸੋਚ ਦਾ ਤੁਹਾਡੇ ਕੰਮ ਕਰਨ ਦੇ ਤਰੀਕੇ ਦਾ ਤੇ ਕਲਾਕਾਰ ਨੂੰ ਸਿਰਫ ਇਹ ਸੋਚਣਾ ਚਾਹੀਦਾ ਕਿ ਇਹ ਮੇਰਾ ਗਾਣਾ ਹੈ ਤੈਨੂੰ ਮੈਂ ਗਾਣਾ ਹੀ ਰੱਖਣਾ ਇਹਨੂੰ ਮੈਂ ਇਹ ਨਾ ਹੋਵੇ ਕਿ ਮੇਰੇ ਗਾਣੇ ਨਾਲ ਕਿਸੇ ਦੀ ਜ਼ਿੰਦਗੀ ਖਰਾਬ ਹੋ ਜਾਵੇ ਮੇਰੇ ਗਾਣੇ ਨਾਲ ਕਿਸੇ ਦੀ ਜ਼ਿੰਦਗੀ ਸੁਧਰ ਜੂਗੀ ਤਾਂ ਮੈਨੂੰ ਖੁਸ਼ੀ ਹੋਊਗੀ ਜੇ ਮੇਰੇ ਗਾਣੇ ਨਾਲ ਕਿਸੇ ਦੀ ਜ਼ਿੰਦਗੀ ਬਰਬਾਦ ਹੁੰਦੀ ਆ ਤਾਂ ਮੈਂ ਹੋ ਜਾਏ ਗਾਣੇ ਗਾਊਂਗਾ ਹੀ ਕਿਉਂ ਮਾਸ਼ੇ ਐਂਗਲ ਤੋਂ ਕਿੰਨਾ ਸੈਕਸੈਸਫੁਲ ਬੇ ਭਾਜੀ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਲੀਅਰ ਕਰਦੀ ਮੈਂ ਕਦੇ ਵੀ ਕੋਈ ਮੇਰਾ ਗਾਣਾ ਇਹ ਰਿਕਾਰਡ ਕਰਕੇ ਨਹੀਂ ਗਾਇਆ ਕਿ ਮੈਂ ਇਹਨੂੰ ਚਲਾਉਣਾ ਜਾਂ ਹਿੱਟ ਕਰਨਾ ਚਲਾਉਣ ਵਾਲੇ ਲੋਕ ਨੇ ਸੁਣਨ ਵਾਲੇ ਲੋਕ ਨੇ ਕਿਉਂਕਿ ਸਾਨੂੰ ਸਣ ਬਣਾਉਣ ਵਾਲੇ ਲੋਕ ਨੇ ਇਹ ਜਿਹੜਾ ਗਾਣਾ ਕਮਰਸ਼ੀਅਲ ਐਂਗਲ ਤੇ ਗਾਣਾ ਨਹੀਂ ਹੈਗਾ ਇਹਨੂੰ ਮੈਂ ਨਹੀਂ ਸੋਚ ਸਕਦਾ ਕਿ ਇਹਨੂੰ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਪਰ ਇਹ ਗਾਣਾ ਜਿਹੜੇ ਸਾਡੇ ਰੂਟਸ ਨੇ ਕਿਉਂਕਿ ਮੈਂ ਇੱਕ ਪਿੰਡ ਤੋਂ ਨਿਕਲ ਕੇ ਸ਼ਹਿਰਾਂ 'ਚ ਆਇਆ ਪਿੰਡ ਚੋਂ ਨਿਕਲ ਕੇ ਆਪਣੀ امیਜ ਬਣਾਈਆ ਤਾਂ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ ਸ਼ਹਿਰਾਂ ਚ ਬਹੁਤ ਘੱਟ ਰਹਿਗੀਆਂ ਅਸੀਂ ਲੋਕ ਬਾਹਰ ਨੂੰ ਜਾਣ ਲੱਗੇ ਰਿਸ਼ਤੇ ਕਿਤੇ ਨਾ ਕਿਤੇ ਸਾਡੇ ਅਲੋਪ ਹੋਣ ਲੱਗੇ ਤਾਂ ਮੈਨੂੰ ਲੱਗੇ ਕਿ ਯਾਰ ਇਹ ਮੈਸੇਜ ਦੇਣਾ ਚਾਹੀਦਾ ਲੋਕਾਂ ਥੈਟਸ ਇਟ ਭਾਈ ਜਾਣੇ ਦੇ ਭੂਖੜੇ ਦੋਸ ਨਾ ਪਹਿਲਾਂ ਤਾਂ ਜੀ ਮੈਂ ਤੁਹਾਨੂੰ ਪੋਸਟਰ ਦਿਖਾ ਦਾਂ ਸ਼ਾਇਦ ਤੁਹਾਨੂੰ ਪੋਸਟਰ ਵਧੀਆ ਲੱਗੂਗਾ ਇਹ ਰੁਪਿੰਦਰ ਰੂਪੀ मैम ਨੇ ਇਹਦੇ ਵਿੱਚ ਫੀਚਰ ਕੀਤਾ ਨਾਲ ਉਹਨਾਂ ਦਾ ਵੀ ਮੈਂ ਥੈਂਕਸ ਕਰਦਾ ਔਰ ਸੈਮੀ ਨੇ ਗਾਣਾ ਲਿਖਿਆ ਹੈ ਸੈਮੀ ਉਹ ਬਰਾਏ ਨੇ ਅਦਾਸ ਨੇ ਗਾਇਆ ਤੁਸੀਂ ਪਿਆਰ ਦੇਣਾ ਇਸ ਗਾਣੇ ਨੂੰ ਦੋ ਬੋਲ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦਾ ਔਰ ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਇਸ ਗਾਣੇ ਨੂੰ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰਨ ਲਈ ਮੇਰੇ ਆਪਣੇ ਭਰਾ ਮੇਰੀਆਂ ਮੇਰੀਆਂ ਜਿੰਦ ਜਾਨਾਂ ਮੇਰੇ ਨਾਲ ਨੇ ਬੱਗਾ ਜੀ ਗੌਰਵ ਜੀ ਸਾਮੀ ਕੋਨੀਤ ਸੋਸਾਬ ਡਾਬਰ ਸਾਹਿਬ ਇਹਨਾਂ ਭਰਾਵਾਂ ਦੇ ਸਹਿਯੋਗ ਨਾਲ ਚੰਗੀਆਂ ਚੀਜ਼ਾਂ ਸਾਡੀ ਕਿਉਂਕਿ ਜਦੋਂ ਵੀ ਅਸੀਂ ਸਾਰੇ ਬੰਨੇ ਆ ਕਿਉਂਕਿ ਐਮਐਲਏ ਸਾਹਿਬ ਦੇ ਫਰਜ਼ੰਦ ਨੇ ਤੇ ਇਹਨਾਂ ਦਾ ਵੀ ਫਰਜ਼ ਹੈ ਕਿ ਚਲੋ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੀਏ ਤੇ ਚੰਗੀ ਗਾਇਕੀ ਨੂੰ ਪ੍ਰਮੋਟ ਕਰੀਏ ਅਕਸਰ ਸਾਡੀਆਂ ਜਦੋਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਤਾਂ ਸਾਡਾ ਮਸਲਾ ਹੀ ਚੱਲਦਾ ਹੁੰਦਾ ਕਿ ਯਾਰ ਕੁਝ ਚੰਗੀਆਂ ਚੀਜ਼ਾਂ ਲੋਕਾਂ ਤੱਕ ਲੈ ਕੇ ਆਈਏ ਸੋ ਦੋ ਲਾਈਨਾਂ ਸੁਣਾ ਦਿਓ ਜੀ ਗਾਣੇ ਦੀਆਂ ਜੀ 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 ਮੈਂ ਉਂਗਲਾਂ ਫੜ ਕੇ ਸੀ ਤੁਰਦਾ ਮੈਨੂੰ ਤੁਰਨਾ ਸਿਖਾਇਆ ਤੂੰ ਚੈਨ ਬਚਪਨ ਵਿੱਚ ਨਹੀਂ ਸੀ ਆਉਂਦਾ ਜਦ ਤੱਕ ਦੇਖਾਂ ਨਾ ਤੇਰਾ ਮੂੰਹ ਬਾਪ ਸਿਆਕੇ ਗਲ ਨਾਲ ਲਾ ਲੈ ਹਾਏ ਬਾਪ ਸਿਆਕੇ ਗਲ ਨਾਲ ਲਾ ਮੇਰੀ ਅੱਖ ਚੋਂ ਪਾਣੀ ਵਗੇ ਦਾਦੀ ਅੰਮੀਏ ਮੁੜ ਕੇ ਆ ਜਾ ਤੇਰੇ ਪੋਤੇ ਦਾ ਜੀ ਨਾ ਲਗੇ ਥੈਂਕ ਯੂ ਜੀ ਬਾਬਾਸ਼ੋ ਬਾਬਾਸ਼ੋ ਸਭ ਲੋਕੀ ਮਾਪੇ ਤੇ ਸਭ ਪਰਾਂਵਾ ਦੇ ਲਕਸ਼ਾ ਦੇਖਾਇ ਦੇ ਬਾਪੂ ਦਾ ਮਾਗ ਜੋੜਿਆ ਅਧਾਰਿਕਾਂ ਦੇ ਪਾਠਿਕਾ ਦੇਖਾਇਆ ਤਾਂ ਤੁਸੀਂ ਕਾਦੀ ਅੰਮੀਏ ਜੁੜਿਆ ਅੰਮੀਏ ਬੜਾ ਤਾਣਾ ਚਲਦਾ ਬੜੇ ਲੋਕਾਂ ਨੂੰ ਘਸਮਪੋਟਦਾ ਮੈਂ ਜੀ ਤੁਹਾਨੂੰ ਦੱਸਦਾ ਇਹ ਮੇਰੀ ਐਕਚੁਅਲ ਦੇ ਵਿੱਚ ਮੈਂ ਪਹਿਲਾਂ ਜਿੱਦਾਂ ਕਿਹਾ ਕਿ ਮੇਰੇ ਆਪਣੇ ਇਮੋਸ਼ਨਸ ਨੇ ਇਸ ਗਾਣੇ ਨਾਲ ਜੁੜੇ ਹੋਏ ਮੈਂ ਜਦੋਂ ਸਕੂਲੋਂ ਆਉਣਾ ਤਾਂ ਮੈਂ ਅਸੀਂ ਗੱਡੀ 'ਚ ਗੱਲ ਕਰਦੇ ਹੁੰਦੇ ਸੀ ਮੇਰੀ ਹੁਣ ਅਸੀਂ ਕਾਲਜ ਸਕੂਲਾਂ ਦੇ ਵਿੱਚ ਪ੍ਰੋਮੋਸ਼ਨ ਕਰਕੇ ਆ ਗਾਣੇ ਦੇ ਮੈਂ ਉੱਥੇ ਇਹ ਚੀਜ਼ ਦੱਸੀ ਕਿ ਜਦੋਂ ਮੈਂ ਸਕੂਲੋਂ ਆਉਣਾ ਤੇ ਮੈਂ ਆ ਕੇ ਜਦੋਂ ਸਕੂਲ ਆਉਣਾ ਮੇਰੀ ਦਾਦੀ ਨੇ ਮੇਰੇ ਲਈ ਦੋ ਲੱਡੂ ਬਣਾਣੇ ਹਰ ਰੋਜ਼ ਔਰ ਉਹ ਮੈਨੂੰ ਨਹੀਂ ਪਤਾ ਵਿਚਾਰੇ ਕਿੱਥੋਂ ਅਰੇਂਜ ਕਰਦੇ ਸੀ ਦੋ ਲੱਡੂ ਬਣਾਣੇ ਤੇ ਗੁੜ ਨਾਲ ਰੋਟੀ ਖਾਣੀ ਰਾਤ ਨੂੰ ਸ਼ੱਕਰ ਦੇ ਵਿੱਚ ਘੀ ਪਾ ਕੇ ਇਹ ਇਹ ਚੀਜ਼ਾਂ ਭਾਜੀ ਉਹ ਯਾਦ ਆਉਂਦੀਆਂ ਉਹ ਦਾਦੀ ਦਾ ਇੱਕ ਪਿਆਰ ਯਾਦ ਆਉਂਦਾ ਤਾਂ ਇਹ ਗਾਣਾ ਮੈਨੂੰ ਲੱਗਿਆ ਕਿ ਮੇਰੀ ਦਾਦੀ ਹੈ ਨਾ ਜਿਹੜੀ ਉਹ ਉਹ ਅੱਜ ਵੀ ਮੇਰੇ ਕੋਲ ਆ ਮੈਨੂੰ ਪਿਆਰ ਕਰਦੀ ਆ ਉਹ ਦੇਖਦੇ ਨੇ ਮਹਿਸੂਸ ਉਹ ਨਾ ਪਿੰਨਾ ਕਿਸੇ ਮਤਲਬ ਦਾ ਗਾਣਾ ਹੁੰਦਾ ਵਾ ਉਹ ਉਹਦੇ ਕਿੰਨੂ ਤੇ ਇਸ ਕਰਕੇ ਬਿਲੀਆਂ ਨੂੰ ਵੀ ਆ ਜਾਂਦੀ ਜੀ ਜੀ ਤੁਸੀਂ दैट ਮੈਂ ਤੁਹਾਡੇ ਕੁਐਸਚਨ ਤੋਂ ਤੁਹਾਨੂੰ ਸਲੂਟ ਆ ਮੇਰਾ ਤੁਸੀਂ ਇੰਨਾ ਵਧੀਆ ਕੁਐਸਚਨ ਕੀਤਾ ਕਿ ਦੇਖੋ ਚੰਗੇ ਗਾਣਿਆਂ ਨੂੰ ਵੀ ਪ੍ਰੋਮੋਸ਼ਨਾਂ ਦੀ ਲੋੜ ਪੈ ਗਈ ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਸਾਡੇ ਲਈ ਇਹ ਤੋਂ ਬੜੀ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਜਦਕਿ ਚੰਗਾ ਗਾਣਾ ਅੱਜ ਦੇ ਟਾਈਮ 'ਚ ਪੈ ਜਾਣਾ ਚਾਹੀਦਾ ਤੇ ਲੋਕਾਂ ਤੱਕ ਜਾਣਾ ਚਾਹੀਦਾ ਬਟ ਮੈਂ ਉਹੀ ਕਹਿ ਰਹਣਾ ਕਿ ਸੋਸ਼ਲ ਮੀਡੀਆ ਦਾ ਗੁੱਡ ਇਫੈਕਟ ਵੀ ਆ ਤੇ ਬੈਡ ਇਫੈਕਟ ਵੀ ਆ ਜਿਹੜੀਆਂ ਚੰਗੀਆਂ ਚੀਜ਼ਾਂ ਨੇ ਚੰਗੇ ਲਿਸਨਰ ਸੁਣਦੇ ਨੇ ਮਾੜੀ ਚੀਜ਼ ਆਪਾਂ ਹੁਣ ਇੱਥੇ ਕੋਈ ਮੈਂ ਕਿਸੇ ਨੂੰ ਮਾੜਾ ਚੰਗਾ ਬੋਲਦਾ ਹਾਂ ਇੱਕ ਸੈਕਿੰਡ ਤੋਂ ਪਹਿਲਾਂ ਵਾਇਰਲ ਹੋਊ ਪਰ ਉਹ ਚੀਜ਼ ਲੋਕਾਂ ਨੇ ਬੜੀ ਸੁਣਿਆ ਵੀ ਕਮਲਖਾਨ ਨੇ ਕੁਝ ਕਹਿ ਦਿੱਤਾ ਬਈ ਫਲਾਣਾ ਚੈਨਲ ਤੇ ਚੱਲ ਵੀ ਉਹ ਚੀਜ਼ ਜ਼ਿਆਦਾ ਪ੍ਰਮੋਟ ਹੋਣੀ ਆ ਕਮਲਖਾਨ ਨੇ ਤੋਂ ਪਹਿਲਾਂ ਚੰਗੀ ਗੱਲ ਕਿਹੜੀ ਕੀਤੀ ਉਹ ਨਹੀਂ ਸੁਣਨੀ ਕਿਸੇ ਨੇ ਸੋ ਮੈਂ ਬੇਨਤੀ ਕਰਦਾ ਹਾਂ ਲਿਸਨਰਸ ਨੂੰ ਪਿਆਰ ਕਰਨ ਵਾਲਿਆਂ ਨੂੰ ਕਿ ਯਾਰ ਚੰਗੀਆਂ ਚੀਜ਼ਾਂ ਸੁਣੋ ਇਹ ਮੇਰਾ ਇਕੱਲੇ ਦਾ ਮੈਸੇਜ ਨਹੀਂ ਆ ਮੇਰਾ ਇਕੱਲੇ ਦਾ ਸੁਣਿਆ ਨਹੀਂ ਆ ਪੂਰੀ ਮੀਡੀਆ ਦਾ ਸੁਣਿਆ ਨਹੀਂ ਆ ਇਹ ਤੁਹਾਡੇ ਬੱਚਿਆਂ ਦੀ ਗੱਲ ਹੈ ਤੁਹਾਡੇ ਬੱਚਿਆਂ ਦੇ ਫਿਊਚਰ ਦੀ ਗੱਲ ਹੈ ਇਨਫੈਕਟ ਤੁਹਾਡੇ ਵੀ ਇਮੋਸ਼ਨਸ ਕਿਸੇ ਨਾਲ ਜੁੜੇ ਹੋਣੇ ਉਹਨਾਂ ਰਿਸ਼ਤਿਆਂ ਨੂੰ ਬਚਾਉਣ ਲਈ ਆਪਣੇ ਇਨਸਾਨੀ ਤਨੂ ਬਚਾਉਣ ਲਈ ਚੰਗੀਆਂ ਚੀਜ਼ਾਂ ਨੂੰ ਸੁਣੋ ਬਿਲਕੁਲ ਜਿਵੇਂ ਖਾਨ ਸਾਹਿਬ ਨੇ ਅੱਗੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਜਿਹੜਾ ਅੱਜ ਮੈਸੇਜ ਜਿਹੜਾ ਇਹਨਾਂ ਨੇ ਆਪਣੀ ਆਵਾਜ਼ ਦੇ ਰਾਈ ਅੱਗੇ ਵੀ ਦਿੰਦੇ ਆਏ ਨੇ ਕਿ ਅੱਜ ਜਿਹੜਾ ਅੱਜ ਕੱਲ ਦਾ ਜਿਹੜਾ ਮਾਹੌਲ ਹੈ ਨਿਊਕਲੀਅਰ ਫੈਮਲੀ ਦਾ ਮਾਹੌਲ ਹੈ ਬਟ ਉਹਦੇ ਵਿੱਚ ਜਿਹੜਾ ਇਹ ਗਾਣਾ ਹੈ ਇਹ ਉਸ ਪਰਿਵਾਰ ਨੂੰ ਭਰੇਗਾ ਦਾਦੀ ਅੰਮੀਏ ਮੀਨਸ ਕਿ ਇੱਕ ਦਾਦੀ ਤੇ ਇੱਕ ਉਹਦੀ ਪੋਤੀ ਜਾਂ ਪੋਤਾ ਇੱਕ ਫੈਮਿਲੀਅਰ ਗਾਣਾ ਹੈ ਤੇ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਕਹੂੰਗਾ ਕਿ ਜਰੂਰ ਇਸ ਗਾਣੇ ਨੂੰ ਆਪਾਂ ਪ੍ਰਮੋਟ ਕਰੀਏ ਤੇ ਪ੍ਰਮੋਟ ਕਰਕੇ ਇੱਕ ਐਂਡ ਯੂਜ਼ਰ ਤੱਕ ਪਹੁੰਚਾਈਏ ਕਿਉਂਕਿ ਅੱਜ ਦੀ ਨੀਡ ਹੈ ਨੀਡ ਆਫ ਆਰ ਹੈ ਕਿ ਆਪਾਂ ਜਿਹੜਾ ਸਾਡਾ ਪੁਰਾਣਾ ਕਲਚਰ ਸੀ ਜਿਵੇਂ ਦਾਦੀ ਅੰਮੀਆਂ ਭਾਈ ਸਾਹਿਬ ਨੇ ਗੱਲ ਕੀਤੀ ਕਿ ਪੁਰਾਣਾ ਸ਼ਬਦ ਸੀਗਾ ਤੇ ਆਪਾਂ ਇਹਨੂੰ ਘਰ-ਘਰ ਪਹੁੰਚਾਈਏ ਪ੍ਰਮੋਟ ਕਰੀਏ ਤੇ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਵੱਧ ਚੜ ਕੇ ਇਹਨੂੰ ਗਾਣੇ ਨੂੰ ਪ੍ਰਮੋਟ ਵੀ ਕਰੀਏ ਤੇ ਸਾਰੇ ਇਹਨੂੰ ਅੱਗੇ ਫਾਰਵਰਡ ਵੀ ਕਰੀਏ ਸਭ ਤੋਂ ਪਹਿਲਾਂ ਮੈਂ ਸਾਰੇ মিডিਆ ਭਰਾਵਾਂ ਦਾ ਵੀਰਾਂ ਦਾ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਤੁਸੀਂ ਸਾਨੂੰ ਸਾਰੇ ਪਬਲਿਕ ਡੋਮੇਨ ਚ ਲੈ ਕੇ ਜਾਣੇ ਹੋ ਤੁਹਾਡਾ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਿੱਦਾਂ ਲੱਗਦਾ ਕਾਣਾ ਜਿਹੜਾ ਹੈ ਬਿਲਕੁਲ ਮੇਰੇ ਤੋਂ ਪਹਿਲਾਂ ਬੋਲਦੇ ਖਾਨ ਸਾਹਿਬ ਨੇ ਜਿਹੜੀ ਡਿਟੇਲ ਚ ਦੱਸਿਆ ਅੱਜ ਕੱਲ ਦੇ ਜੋ ਟਾਈਮ ਦੇ ਵਿੱਚ ਜਿੱਥੇ ਸਾਡਾ ਪੰਜਾਬ ਦਾ ਮੈਂ ਕਹਿ ਸਕਦਾ ਹਿੰਦੁਸਤਾਨ ਦਾ ਨਹੀਂ ਪੂਰੇ ਵਰਲਡ ਦੇ ਵਿੱਚ ਜੋ ਖਾਨ ਸਾਹਿਬ ਨੇ ਕਮਲ ਜੀ ਨੇ ਆਪਣੀ ਆਵਾਜ਼ ਦਾ ਜਾਦੂ ਵਿਛਾਇਆ ਔਰ ਉਹਨਾਂ ਦੇ ਜੋ ਬੋਲ ਨੇ ਤੁਸੀਂ ਪਹਿਲੇ ਵੀ ਸੁਣਦੇ ਆ ਰਹੇ ਹੋ ਔਰ ਜਿਹੜੇ ਇਹਨਾਂ ਨੇ ਕੱਲ ਗੜਾ ਗਾਣਾ ਰਿਲੀਜ਼ ਕਰ ਰਹੇ ਨੇ ਮੈਂ ਉਹਨੂੰ ਕਹਿ ਸਕਦਾ ਘਰੇਲੂ ਗਾਣਾ ਕਹਿ ਸਕਦਾ ਘਰੇਲੂ ਮਤਲਬ ਕਿ ਪਰਿਵਾਰ ਦੇ ਵਿੱਚ ਹਰ ਪਰਿਵਾਰ ਦੀ ਇਹਨਾਂ ਨਾਲ ਮੈਨੂੰ ਵੀ ਆਪਣੇ ਆਪ ਨੂੰ ਮੈਂ ਆਪਣੇ ਆਪ ਨੂੰ ਵੀ ਕਰ ਸਕਦਾ ਇਹਨੂੰ ਅਟੈਚ ਤੁਸੀਂ ਵੀ ਕਰ ਸਕਦੇ ਹੋ ਕਿਤੇ ਨਾ ਕਿਤੇ ਅਸੀਂ ਪਰਿਵਾਰਾਂ ਨੇ ਆ ਸਾਰੇ ਦਾਦੀ ਔਰ ਪੋਤੇ ਦੀ ਜੋ ਅੰਡਰਸਟੈਂਡਿੰਗ ਹੁੰਦੀ ਹੈ ਫੈਮਿਲੀ ਦੇ ਵਿੱਚ ਉਹਨੂੰ ਦਰਸਾਇਆ ਗਿਆ ਇਸ ਗਾਣੇ ਦੇ ਵਿੱਚ ਔਰ ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਜਿੰਨੇ ਵਿਊਅਰਸ ਨੇ ਜਾਂ ਸਰੋਤੇ ਨੇ ਉਹਨਾਂ ਨੂੰ ਅਪੀਲ ਕਰੂੰਗਾ ਕਿ ਜ਼ਰੂਰ ਇਹਨੂੰ ਖੁਦ ਵੀ ਸੁਣੋ ਔਰ ਪਰਿਵਾਰ ਦੇ ਵਿੱਚ ਵੀ ਸੁਣਾਓ ਤੇ ਅੱਗੇ ਵੀ ਪ੍ਰਮੋਟ ਕਰੋ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇਦਾਂ ਦੇ ਜੋ ਸਾਡੇ ਹਾਰਟ ਟਚਿੰਗ ਮੈਂ ਕਹਿ ਸਕਦਾ ਸੌਂਗ ਨੇ ਇਦਾਂ ਦੇ ਸੌਂਗ ਅੱਗੇ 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 ਦੀ ਅੱਗੇ ਕਲਚਰ ਜੋ ਆਪਣਾ ਦਿਖਾ ਰਹੇ ਨੇ ਪੁਰਾਣਾ ਬਹੁਤ ਜ਼ਰੂਰਤ ਹੈ ਸਰ ਲੱਗਦਾ ਬਾਕੀ ਦੇ ਇਕਾਂ ਨੂੰ ਵੀ ਇਦਾਂ ਦੀ ਗਾਇਕੀ ਦੀ ਬਿਲਕੁਲ ਮੈਂ ਤੁਹਾਡੇ ਮਾਧਿਅਮ ਤੋਂ ਪਹਿਲੀ ਅਪੀਲ ਅਸੀਂ ਕਰ ਰਹੇ ਹਾਂ ਕਿ ਸਾਡੇ ਅੱਜ ਦੇ ਜੋ ਹਾਲਾਤ ਨੇ ਜੋ ਮਾਹੌਲ ਬਣ ਚੁੱਕਾ ਹੈ ਕਿਤੇ ਨਾ ਕਿਤੇ ਇਦਾਂ ਦੀ ਗਾਇਕੀ ਦੀ ਅੱਗੇ ਆਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਚੱਕੋ ਨੇ ਬੈਠੇ ਕੋਲ ਜੀ ਉਹ ਉਹ ਲੇ ਰਹਿ ਰਹੇ ਨੇ ਕਿ ਸਾਰੇ ਉਠਾ ਲੈਣੇ ਆਹ ਸੀਟ ਫੜ ਕੇ ਗਗਨ ਪਿੱਛੇ ਆ ਰੁਕ ਜਾ ਗਗਨ ਕਿ ਝਿਗੀ ਝਿਗੀ ਫੋਟੋ ਸੁਲਮਾਨ